ਸਾਡੇ ਜਿਹੜਾ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਜਿਹੜੀ ਸਾਡੀ ਇੰਟੈਲੀਜੈਂਸ ਇਨਪੁਟ ਤੇ ਜਿਹੜੇ ਕੋਈ ਲੋਕ ਕਰਦੇ ਆ, ਉਹ ਅਸੀਂ ਸਿਲੈਕਟਡ ਘਰ ਜਿਹੜੇ ਹੈਗੇ ਸਾਨੂੰ ਹੈਗੇ ਪਤਾ ਨਹੀਂ ਜਿਹੜੇ ਲੋਕ ਥੋੜਾ ਮੈਜੋਰਟੀ ਜਿਹੜੀ ਹੈਗੀ ਅਸੀਂ ਉਹ ਤੁਸੀਂ ਘਰੋਂ ਭੱਜੇ ਹੋਏ ਨੇ ਤੇ ਉਹਨਾਂ ਦੇ ਘਰ ਤੇ ਅਸੀਂ ਰੇਡਸ ਕਰ ਰਹੇ ਹਾਂ।
ਫੇਰ ਵੀ ਅਗਲੇ ਕਰੀ ਜਾਂਦੇ, ਕਿਹੜਾ ਹਟਦੇ ਆ। ਫੇਰ ਅਗਲੇ ਲਾ ਲੈਂਦੇ ਜਿਹੜੇ ਕਰਦੇ ਆ, ਉਹ ਕਹਿੰਦੇ ਅਸੀਂ ਕਰਦੇ ਹੀ ਨਹੀਂ।
ਅੱਛਾ, ਨਹੀਂ ਹੈ ਨਹੀਂ ਕੋਈ ਇੱਥੇ ਨਸ਼ਾ ਵਿਕਦਾ ਵੈਸੇ?
ਨਹੀਂ, ਹੁਣ ਤਾਂ ਘੱਟ ਹੋ ਗਿਆ, ਪਹਿਲਾਂ ਸੀਗਾ ਜ਼ਿਆਦਾ।
ਪਹਿਲਾਂ ਕਿੰਨਾ ਕੁ ਵਿਕਦਾ ਸੀਗਾ?
ਪਹਿਲਾਂ ਤਾਂ ਬਾਜ਼ਾਰ ਹੀ ਲੱਗਿਆ ਰਹਿੰਦਾ ਹੈਗਾ।
ਅਸੀਂ ਚੰਗੇ ਭਲੇ ਤਾਂ ਸਾਨੂੰ ਵੀ ਤਾਂ ਡਰ ਰਹਿੰਦਾ ਹੀ ਆ। ਇਹ ਤਾਂ ਸਗੋਂ ਵਧੀਆ ਚੀਜ਼ ਆ ਜਿਹੜੀ ਚੱਲੀ ਆ ਨਾ, ਬਹੁਤ ਵਧੀਆ ਚੀਜ਼ ਆ। ਲੋਕਾਂ ਦੇ ਬੱਚੇ ਬਚਣਗੇ, ਨੌਜਵਾਨ ਬੱਚੇ ਲੋਕਾਂ ਦੇ ਮਰੀ ਜਾਂਦੇ, ਖੱਪੀ ਜਾਂਦੇ ਪੀ ਪੀ ਕੇ।
ਮਹੱਲੇ ਦਾ ਪਹਿਲਾਂ ਵੀ ਥੋੜ੍ਹਾ ਜਿਹਾ ਸੁਧਾਰ ਹੈਗਾ ਸੀ, ਕੁਝ ਬੰਦੇ ਹੈਗੇ ਸੀ, ਉਹ ਇੱਥੋਂ ਹੁਣ ਪੁਲਿਸ ਨੇ ਸਾਰੇ ਚੱਕ ਲਏ ਨੇ। ਉਹ ਕਰਦੇ ਸੀ। ਉਸ ਤੋਂ ਬਾਅਦ ਅੱਛੇ ਬੰਦੇ ਵੀ ਰਹਿੰਦੇ ਆ, ਜ਼ਰੂਰੀ ਨਹੀਂ ਹੈਗਾ ਵੀ ਕੋਈ ਨਸ਼ੇ ਵਾਲਾ ਰਹਿੰਦਾ ਇੱਥੇ।
ਜੀ, ਸਤਿ ਸ਼੍ਰੀ ਅਕਾਲ ਜੀ। ਮਾਨਯੋਗ ਕਮਿਸ਼ਨਰ ਆਫ ਲੁਧਿਆਣਾ ਸਵਪਨ ਸ਼ਰਮਾ ਦੇ ਨਿਰਮਾ ਹਦਾਇਤਾਂ ਦੇ ਅਨੁਸਾਰ ਪੰਜਾਬ ਪੁਲਿਸ, ਸਲੇਮ ਟਾਬਰੀ ਪੁਲਿਸ ਦੇਖ ਸਕਦੇ ਹੋ ਪੀਰੂ ਬੰਦੇ ਮਹੱਲੇ ਦੇ ਵਿੱਚ ਕਾਸੋ ਆਪਰੇਸ਼ਨ ਚਲਾਉਂਦੇ ਹੋਏ ਨਜ਼ਰ ਆ ਰਹੀ ਹੈ। ਇਹ ਤਮਾਮ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਪੀਰੂ ਬੰਦੇ ਮਹੱਲੇ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਦੇਰ ਤੋਂ ਇਹ ਇਤਲਾਹ ਮਿਲੀ, ਸ਼ਿਕਾਇਤਾਂ ਮਿਲਦੀਆਂ ਸੀ ਕਿ ਵਗੈਰਾ ਕਾਫੀ ਇੱਥੇ ਵਿਕਦਾ ਵਾ ਤੇ ਉਸ ਤੋਂ ਤਹਿਤ ਅੱਜ ਪੰਜਾਬ ਪੁਲਿਸ ਲੁਧਿਆਣਾ ਦੀ ਪੁਲਿਸ ਚੈਕਿੰਗ ਦੌਰਾਨ ਇੱਥੇ ਪਹੁੰਚੀ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਕ ਚੱਪੇ ਚੱਪੇ ਦੇ ਵਿੱਚ ਜਿਹੜੀ ਕੀ ਹੈ ਪੁਲਿਸ ਚੈਕਿੰਗ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਘਰ ਦੇ ਵਿੱਚ ਵੀ ਜਿਹੜੀ ਕੀ ਹੈ ਚੈਕਿੰਗ ਕਰਦੀ ਨਜ਼ਰ ਆ ਰਹੀ ਹੈ। ਕੋਨਾ ਕੋਨਾ ਛਾਨਿਆ ਜਾ ਰਿਹਾ ਹੈ। ਇਹ ਦੇਖ ਸਕਦੇ ਹੋ ਕਾਸੋ ਆਪਰੇਸ਼ਨ ਜਿਹੜੀ ਕੀ ਹੈ ਚਲਾਇਆ ਜਾ ਰਿਹਾ। ਮਹਿਲਾ ਪੁਲਿਸ ਵੀ ਜਿਹੜੀ ਕੀ ਇੱਥੇ ਤੈਨਾਤ ਕੀਤੀ ਗਈ ਹੈ। ਤੁਹਾਨੂੰ ਯਾਦ ਹੋਏਗਾ ਕਿ ਪ੍ਰੈਸ ਕਾਨਫਰੰਸ ਦੌਰਾਨ ਕਮਿਸ਼ਨਰ ਆਫ ਲੁਧਿਆਣਾ ਦੇ ਸਵਪਨ ਸ਼ਰਮਾ ਜਿਹੜੇ ਸਾਡੇ ਸੀਪੀ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਕਾਸੋ ਆਪਰੇਸ਼ਨ ਜਿਹੜੇ ਕਿ ਹਰ ਇੱਕ ਜਿਹੜਾ ਨਸ਼ਾ ਮੁਕਤ ਕੀਤਾ ਜਾਏਗਾ, ਕਿਉਂਕਿ ਮਾਨ ਸਰਕਾਰ ਵੱਲੋਂ ਵੀ ਯੁੱਧ ਨਸ਼ਾ ਵਿਰੁੱਧ ਜਿਹੜੀ ਕੀ ਹੈ ਮੁਹਿੰਮ ਜਿਹੜੀ ਛੇੜੀ ਗਈ ਹੈ, ਉਸ ਦੇ ਤਹਿਤ ਜਿਹੜੇ ਕੀ ਹੈ ਪੰਜਾਬ ਪੁਲਿਸ ਹੁਣ ਐਕਸ਼ਨ ਤੇ ਨਜ਼ਰ ਆ ਰਹੀ ਹੈ ਤੇ ਹਰ ਇੱਕ ਮਹੱਲੇ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਵਾ। ਲੁਧਿਆਣਾ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਹਰ ਇੱਕ ਦੇ ਘਰ ਵਿਅਕਤੀ ਜਿਹੜੇ ਹਰ ਇੱਕ ਦੇ ਘਰ ਪੁਲਿਸ ਜਿਹੜੀ ਕੀ ਹੈ ਚੈਕਿੰਗ ਕਰਦੀ ਹੋਈ ਨਜ਼ਰ ਆ ਰਹੀ ਹੈ। ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਤੇ ਅੰਦਰਲੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਾਹਰ ਦੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਜੋਧੇਵਾਲ ਦੀ ਪੁਲਿਸ ਵੀ ਇੱਥੇ ਤੈਨਾਤ ਹੈ, ਐਸਐਚਓ ਇੰਸਪੈਕਟਰ ਸਾਹਿਬ ਵੀ ਤੈਨਾਤ ਨੇ ਸਾਡੇ ਇੱਥੇ, ਆਲ ਓਵਰ ਵੱਡੇ ਅਧਿਕਾਰੀ ਵੀ ਇੱਥੇ ਤੈਨਾਤ ਨੇ ਤੇ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ। ਪੁੱਛਤਾਛ ਵੀ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ। ਸਮੀਰ ਜੀ, ਕਿਸ ਤਰ੍ਹਾਂ ਦਾ ਡਰਾਈਵ ਚੱਲ ਰਿਹਾ ਹੈ, ਕਿਸ ਤਰ੍ਹਾਂ ਕਾਸੋ ਆਪਰੇਸ਼ਨ ਚੱਲ ਰਿਹਾ ਹੈ?
ਚੱਲ ਰਿਹਾ ਜੀ ਕੈਸ ਆਪਰੇਸ਼ਨ ਜਿਹੜਾ ਹੈਗਾ, ਤੁਹਾਨੂੰ ਪਤਾ ਹੋਣਾ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਚੱਲ ਰਿਹਾ ਹੈਗਾ, ਹਲੇ ਕੰਟੀਨਿਊ ਹੈ। ਤੁਹਾਨੂੰ ਅਸੀਂ ਬਾਕੀ ਡਿਟੇਲ ਜਿਹੜੀਆਂ ਹੈਗੀਆਂ ਬਾਅਦ ਵਿੱਚ ਕਰਦੇ ਹਾਂ। ਇਹਨੂੰ ਇੱਕ ਵਾਰ ਕੰਪਲੀਟ ਹੋ ਲੈਂਦੀ ਹੈ, ਫਿਰ ਤੁਹਾਨੂੰ ਅਸੀਂ ਸ਼ੇਅਰ ਕਰਦੇ ਹਾਂ।
ਸਰ, ਕਿੰਨੇ ਕੁ ਘਰ ਦੇ ਕਿ ਛਾਣਬੀਨ ਕਰ ਚੁੱਕੇ, ਇਨਵੈਸਟੀਗੇਸ਼ਨ ਕਰ ਚੁੱਕੀ ਪੁਲਿਸ?
ਇਹ ਸਾਡੇ ਜਿਹੜਾ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਜਿਹੜੀ ਸਾਡੀ ਇੰਟੈਲੀਜੈਂਸ ਇਨਪੁਟ ਤੇ ਜਿਹੜੇ ਕੋਈ ਲੋਕ ਕਰਦੇ ਆ, ਉਹ ਅਸੀਂ ਸਿਲੈਕਟਡ ਘਰ ਜਿਹੜੇ ਹੈਗੇ ਸਾਨੂੰ ਹੈਗੇ ਪਤਾ ਨਹੀਂ ਜਿਹੜੇ ਲੋਕ ਥੋੜਾ ਮੈਜੋਰਟੀ ਜਿਹੜੀ ਹੈਗੀ ਅਸੀਂ ਉਹ ਤੁਸੀਂ ਘਰੋਂ ਭੱਜੇ ਹੋਏ ਨੇ ਤੇ ਉਹਨਾਂ ਦੇ ਘਰ ਤੇ ਅਸੀਂ ਰੇਡਸ ਕਰ ਰਹੇ ਹਾਂ ਤੇ ਅਗਰ ਕੁਝ ਹੋਇਆ ਤਾਂ ਅਸੀਂ ਡੈਫੀਨਿਟਲੀ ਉਹਨਾਂ ਤੇ ਕਾਰਵਾਈ
ਕਿੰਨੇ ਕੁ ਘਰ ਜਿਹੜੇ ਕਿ ਛਾਣਬੀਨ ਕਰ ਚੁੱਕੇ ਹੋ ਤੁਸੀਂ?
ਟੋਟਲ?
20-25 ਘਰ ਜਿਹੜੇ ਹੈਗੇ ਨੇ ਉਹ ਕਰ ਚੁੱਕੇ।
ਪੁਲਿਸ ਇੱਥੇ ਦਰੇਸੀ ਦੀ ਪੁਲਿਸ ਤੇ ਬਸਤੀ ਜੋਧੇਵਾਲ ਦੀ ਪੁਲਿਸ ਜਿਹੜੀ ਕਿ ਇੱਥੇ ਆ ਪਹੁੰਚੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਦੀ ਤੈਨਾਤੀ ਦੇਖ ਸਕਦੇ ਹੋ। ਇਹ ਪੀਰੂ ਬੰਦਾ ਮਹੱਲੇ ਦੇ ਵਿੱਚ ਜਿਹੜੀ ਕੀ ਹੈ ਫੈਲ ਚੁੱਕੀ ਹੈ ਤੇ ਯੁੱਧ ਨਸ਼ੇ ਵਿਰੁੱਧ ਜਿਹੜੇ ਕੀ ਹੈ ਮਾਨ ਸਰਕਾਰ ਨੇ ਜਿਹੜਾ ਕੀ ਹੈ ਮੁਹਿੰਮ ਛੇੜੀ ਗਈ ਹੈ। ਇਸ ਤਰ੍ਹਾਂ ਦੇਖਦੇ ਹੋ ਕਿ ਮਾਨ ਸਰਕਾਰ ਨੇ ਜਿਹੜਾ ਨਸ਼ਾ ਵਿਰੁੱਧ ਯੁੱਧ ਛੇੜਿਆ ਹੋਇਆ ਵਾ ਤੇ ਹੁਣ ਪੁਲਿਸ ਵੀ ਜਿਹੜੀ ਕੀ ਹੈ ਜਾਣ ਇਨਵੈਸਟੀਗੇਸ਼ਨ ਕਰ ਰਹੀ ਹੈ।
ਉਹ ਕਰ ਰਹੀ ਆ ਜੀ, ਫੇਰ ਵੀ ਅਗਲੇ ਕਰੀ ਜਾਂਦੇ, ਕਿਹੜਾ ਹਟਦੇ ਆ। ਫੇਰ ਅਗਲੇ ਲਾ ਲੈਂਦੇ ਜੀ, ਜਿਹੜੇ ਕਰਦੇ ਆ ਉਹ ਕਹਿੰਦੇ ਅਸੀਂ ਕਰਦੇ ਹੀ ਨਹੀਂ ਫਿਰ।
ਅੱਛਾ, ਨਹੀਂ ਹੈ ਨਹੀਂ ਕੋਈ ਇੱਥੇ ਨਸ਼ਾ ਵਿਕਦਾ ਹੈ ਵੈਸੇ?
ਨਹੀਂ, ਹੁਣ ਤਾਂ ਘੱਟ ਹੋ ਗਿਆ, ਪਹਿਲਾਂ ਸੀਗਾ ਜ਼ਿਆਦਾ।
ਪਹਿਲਾਂ ਕਿੰਨਾ ਕੁ ਵਿਕਦਾ ਸੀਗਾ?
ਪਹਿਲਾਂ ਤਾਂ ਬਾਜ਼ਾਰ ਹੀ ਲੱਗਿਆ ਰਹਿੰਦਾ ਸੀਗਾ।
ਬਾਜ਼ਾਰ ਕਿੱਦਾਂ ਕੋ ਮਤਲਬ ਆਣਾ ਜਾਣਾ ਲੱਗੇ
ਜਿੱਦਾਂ ਲੋਕਾਂ ਨੇ ਲੰਘਣ ਤੋਂ ਵੀ ਤੰਗ ਸੀਗੇ।
ਲੰਘ ਸੀਗੇ।
ਹੁਣ ਤਾਂ ਠੀਕ ਆ, ਹੁਣ ਘਟ ਗਿਆ ਬਹੁਤ ਜ਼ਿਆਦਾ।
ਘਟ ਗਿਆ, ਠੀਕ ਹੈ। ਤੋ ਬਿਲਕੁਲ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਕਾਫੀ ਜ਼ਿਆਦਾ ਨਸ਼ਾ ਜਿਹੜਾ ਕਿ ਇੱਥੇ ਵਿਕਦਾ ਸੀ, ਬਾਜ਼ਾਰੀ ਜਿਵੇਂ ਕਿ ਇੱਕ ਬਾਜ਼ਾਰ ਲੱਗਿਆ ਹੁੰਦਾ ਉਸ ਤਰ੍ਹਾਂ ਦਾ ਨਸ਼ਾ ਜਿਹੜਾ ਕਿ ਇੱਥੇ ਵਿਕਦਾ ਸੀਗਾ। ਆਲ ਓਵਰ ਵੱਡੇ ਅਧਿਕਾਰੀਆਂ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ। ਆਲ ਓਵਰ ਵੱਡੇ ਅਧਿਕਾਰੀ ਵੀ ਇੱਥੇ ਪਹੁੰਚ ਚੁੱਕੇ ਨੇ ਤੇ ਇੰਸਪੈਕਟਰ ਵਗੈਰਾ ਵੀ ਇੱਥੇ ਜਿਹੜੇ ਪਹੁੰਚ ਚੁੱਕੇ ਨੇ। ਆਪ ADCP Sameer Verma ਜਿਹੜੇ ਕਿ ਗਰਾਊਂਡ ਫੀਲਡ ਤੇ ਰਹਿ ਕੇ ਕੰਮ ਕਰ ਰਹੇ ਨੇ, ACP ਅਧਿਕਾਰੀ ਆਲ ਓਵਰ ਵੀ ਪਹੁੰਚ ਚੁੱਕੇ ਨੇ। DK Davinder Chaudhary ਜੀ, ਸਮੀਰ ਵਰਮਾ ADCP ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਅੱਜ ਪੀਰੂ ਬੰਦਾ ਮਹੱਲੇ ਦੇ ਵਿੱਚ ਚੈਕਿੰਗ ਹੋਈ ਹੈ। ਚੱਪਾ ਚੱਪਾ। ਹਾਂਜੀ।
ਤੇ ਪਹਿਲਾਂ ਦਿਹਾੜੀਆਂ ਤੇ ਬੰਦੇ ਰੱਖੇ ਸੀ ਇਹਨਾਂ ਨੇ।
ਅੱਛਾ, ਕਿਹਨਾਂ ਨੇ?
500-500 ਰੁਪਏ ਦਿੰਦੇ ਵਿੱਚ ਹੀ ਆ ਸਾਰੇ।
ਅੱਛਾ, ਨਸ਼ਾ ਵੇਚਦੇ ਸੀਗੇ ਉਹ, ਕੀ
ਸਭ ਵੇਚਦੇ ਹੀ, ਹੁਣ ਕਹਿੰਦੇ ਅਸੀਂ ਕਰਦੇ ਨਹੀਂ, ਕਰਦੇ ਨਹੀਂ।
ਅੱਛਾ।
ਫੇਰ ਜਦੋਂ ਐਦਾਂ ਦੀ ਗੱਲਬਾਤ ਹੁੰਦੀ ਆ, ਫੇਰ ਆਪਣੇ ਨਿਆਣਿਆਂ ਨੂੰ ਸੈਂਟਰ ਚ ਕਹਿੰਦੇ ਅਸੀਂ ਕਰਦੇ ਨਹੀਂ ਆ।
ਅੱਛਾ।
ਲੋਕਾਂ ਦੇ ਉੱਤੇ ਨਜਾਇਜ਼ ਰੇਟਾਂ ਪਾਉਂਦੇ ਆ।
ਮਤਲਬ ਪੁਲਿਸ ਦੇ ਤੇ ਸਰਕਾਰ ਦੀ ਅੱਖਾਂ ਤੇ ਧੂਲ ਝੋਕਦੇ ਸੀ।
ਹਾਂਜੀ ਹਾਂਜੀ, ਏਦਾਂ ਹੀ ਕਰਦੇ ਆ, ਆਪਣਿਆਂ ਦੇ ਬਚਾਅ ਕਰਕੇ ਦੂਜਿਆਂ ਦੇ ਰੇਟ ਪਾਉਂਦੇ ਆ।
ਓਕੇ।
ਫਿਰ ਆਪਣਿਆਂ ਨੂੰ ਛੱਡ ਆਉਂਦੇ ਆ ਜੀ ਨਸ਼ੇ ਛਡਾਊ ਚ, ਸਾਡੇ ਮੁੰਡੇ ਤਾਂ ਉੱਥੇ ਰਹਿੰਦੇ।
ਅੱਛਾ, ਜਦ ਦੀ ਇਹ ਡਰਾਈਵ ਚੱਲੀ ਹੈ ਯੁੱਧ ਨਸ਼ਾ ਵਿਰੁੱਧ, ਇਹ ਦੁਬਾਰਾ ਆਏ ਆ ਕੋਈ ਨਸ਼ੇ ਵਾਲੇ ਇੱਥੇ?
ਨਸ਼ੇ ਚੱਲਦਾ ਹੀ ਇੱਥੇ, ਬੰਦ ਕਦੋਂ ਹੁੰਦਾ?
ਕਿੱਥੇ ਕਿੱਥੇ ਮਤਲਬ ਫੇਰ ਵੀ?
ਮਤਲਬ ਜਾਂਦੇ ਆ, ਬਾਹਰ ਵੀ ਜਾਂਦੇ, ਚੱਲਦਾ ਹੀ ਰਹਿੰਦਾ।
ਚੱਲਦੇ ਹੀ ਰਹਿੰਦਾ।
ਮਤਲਬ ਇੱਥੇ ਹੋਰ ਵੀ ਆ ਕਈ ਕਰਦੇ ਆ, ਨਾ ਲੋਕਾਂ ਦਾ ਲਾਉਂਦੇ ਆ, ਲੋਕਾਂ ਦੇ ਜਾਂਦੇ ਆ, ਟੋਟਪਣੇ ਕਰਦੇ ਆ। ਆਪ ਦਾ ਇਹਨਾਂ ਦੇ ਜਨਾਨੀਆਂ ਅੱਡ ਅੱਡ ਇਹਨਾਂ ਨੇ ਦਿਹਾੜੀ ਤੇ ਰੱਖੇ ਸੀ। ਔਰ ਇਹਦੇ ਜਿਨ੍ਹਾਂ ਨੇ ਵੇਚਦਾ ਉਹਨਾਂ ਦਾ ਨਾਂ ਲਿਆ, ਹੁਣ ਉਹਨੂੰ ਪਰਚਾ ਪਾ ਕੇ ਅੰਦਰ ਭੇਜਦਾ ਇਹਨਾਂ ਨੇ।
ਓਕੇ।
ਆਪ ਵੇਚ
ਬਹੁਤ ਬਹੁਤ ਧੰਨਵਾਦ। ਕਾਫੀ ਮਹੱਲੇ ਵਾਲੇ ਪਰੇਸ਼ਾਨ ਸੀਗੇ, ਪੀਰੂ ਬੰਦੇ ਮਹੱਲੇ ਵਾਲੇ। ਕਿਸ ਤਰ੍ਹਾਂ ਦੇਖਦੇ ਹੋ ਡਰਾਈਵ ਜਿਹੜੀ ਚੱਲੀ ਹੈ ਇੱਥੇ?
ਠੀਕ ਆ ਜੀ, ਬਹੁਤ ਵਧੀਆ, ਬਹੁਤ ਸੋਹਣੀ ਇਹ ਬਹੁਤ, ਹੁਣ ਤਾਂ ਇੱਥੇ ਚੁੱਪ ਚਾਨ ਹੀ ਆ ਬਸ, ਨਹੀਂ ਸਾਲਾ ਮੇਲਾ ਹੀ ਲੱਗਿਆ ਰਹਿੰਦਾ ਹੁੰਦਾ ਸੀ।
ਸ਼ਾਂਤੀ ਹੈ ਹੁਣ ਇੱਥੇ? ਮਤਲਬ ਡਰ ਰਹਿੰਦਾ ਸੀਗਾ ਆਪਣੇ ਘਰ ਦੇ ਦਾ, ਇੱਜ਼ਤ ਦਾ?
ਡਰ ਤਾਂ ਰਹਿੰਦਾ ਹੀ, ਹੁਣ ਅਸੀਂ ਚੰਗੇ ਭਲੇ ਤੇ ਸਾਨੂੰ ਵੀ ਤਾਂ ਡਰ ਰਹਿੰਦਾ ਹੀ ਆ।
ਇਹ ਤਾਂ ਸਗੋਂ ਵਧੀਆ ਚੀਜ਼ ਆ ਜਿਹੜੀ ਚੱਲੀ ਆ ਨਾ, ਬਹੁਤ ਵਧੀਆ ਚੀਜ਼ ਆ। ਲੋਕਾਂ ਦੇ ਬੱਚੇ ਬਚਣਗੇ। ਨੌਜਵਾਨ ਬੱਚੇ ਲੋਕਾਂ ਦੇ ਮਰੀ ਜਾਂਦੇ, ਖੱਪੀ ਜਾਂਦੇ ਪੀ ਪੀ ਕੇ।
ਕਿਹਾ ਜਾਂਦਾ ਕਿ ਗਰਾਊਂਡ ਖਾਲੀ ਤੇ ਖਾਲੀ ਹੋ ਰਿਹਾ ਤੇ ਨਸ਼ੇ ਦੇ ਗਰਾਊਂਡ ਭਰੀ ਤੇ ਭਰੀ ਜਾ ਰਹੇ ਆ।
ਉਹ ਹੁਣ ਪਤਾ ਨਹੀਂ ਸਰ ਕਿੱਦਾਂ ਭਰ ਰਹੇ, ਉਹਦਾ ਹੁਣ ਸਾਨੂੰ ਉਹਦੇ ਬਾਰੇ ਸਾਨੂੰ ਨਹੀਂ ਪਤਾ ਹੈਗਾ। ਅਸੀਂ ਤਾਂ ਆਪਦੇ ਮੁਹੱਲੇ ਦਾ ਦੱਸ ਸਕਦੇ ਹਾਂ, ਜਿੱਥੇ ਅਸੀਂ ਰਹਿੰਦੇ ਹਾਂ। ਮੈਂ ਆਟੋ ਚਲਾਉਣਾ, ਆਟੋ ਮੇਰਾ ਖੜਾ।
ਚੱਲਦਾ ਹੈ ਇੱਥੇ ਨਸ਼ਾ?
ਨਹੀਂ, ਹੁਣ ਨਹੀਂ ਚੱਲਦਾ ਜੀ।
ਹੁਣ ਨਹੀਂ ਚੱਲਦਾ। ਪਹਿਲੇ ਕਿੰਨਾ ਕੁ ਚੱਲਦਾ, ਕਿੰਨਾ ਪਰਸੈਂਟ ਚੱਲਦਾ?
ਪਹਿਲਾਂ ਬਸ ਚੱਲੀ ਜਾਂਦਾ ਸੀ।
70, 80,
ਹੁਣ ਮੈਂ ਤਾਂ ਅਨਪੜ੍ਹ ਹੈਗਾ ਜੀ, ਮੈਨੂੰ ਹੁਣ ਕੀ ਪਤਾ ਕਿੰਨਾ ਚੱਲਦਾ ਸੀ।
ਘੱਟ ਥੋੜਾ ਵੱਧ?
ਹੁਣ ਤਾਂ ਪੂਰਾ ਬੰਦ ਹੀ ਆ ਬਸ।
ਜ਼ਮੀਨੀ ਲੈਵਲ ਹੋ ਗਿਆ।
ਹਾਂ, ਜ਼ਮੀਨੀ ਲੈਵਲ ਹੋ ਗਿਆ।
ਠੀਕ ਹੈ। ਪੁਲਿਸ ਤੈਨਾਤ ਕੀਤੀ ਗਈ ਹੈ ਸਾਰੇ ਮਹੱਲੇ ਦੇ ਵਿੱਚ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਪੂਰਾ ਆਲ ਓਵਰ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਕਿਸ ਤਰ੍ਹਾਂ ਦਾ ਮਾਨ ਸਰਕਾਰ ਦਾ ਉਪਰਾਲਾ ਵਾ ਤੇ ਪੰਜਾਬ ਪੁਲਿਸ ਨਾਲ ਸਹਿਯੋਗੀ ਨੇ?
ਨਏ SHO ਆਏ ਨੇ, ਨਏ DCP ਆਏ ਨੇ, ਇਹਨਾਂ ਨੇ ਬਹੁਤ ਆਣ ਕੇ ਸ਼ਾਂਤੀ ਕੀਤੀ ਹੈ। ਅੱਗੇ ਨਾਲੋਂ ਮਹੱਲੇ ਦਾ ਬਹੁਤ ਜ਼ਿਆਦਾ ਸੁਧਾਰ ਆ।
ਅੱਛਾ, ਕਿਤੇ ਨਾ ਕਿਤੇ ਖਤਰਾ ਰਹਿੰਦਾ ਸੀਗਾ ਬੱਚਾ, ਕਿਉਂਕਿ ਛੋਟੇ ਛੋਟੇ ਬੱਚੇ ਇੱਥੇ ਖੇਡਦੇ ਹੁੰਦੇ ਸੀਗੇ, ਕਿਡਨੈਪਿੰਗ ਦਾ ਵੀ ਡਰ ਰਹਿੰਦਾ ਸੀਗਾ, ਕ੍ਰਾਈਮ ਜ਼ਰਾ ਵੱਧਦਾ ਹੁੰਦਾ ਸੀ, ਕਿਉਂਕਿ ਨਸ਼ੇ ਦੇ ਵਿੱਚ ਲੋਕ ਪਤਾ ਨਹੀਂ ਹੁੰਦਾ ਬੰਦੇ ਨੂੰ।
ਸਰ, ਉਹਦੇ ਵਿੱਚ ਮੋਟਰਸਾਈਕਲਾਂ ਤੇ ਨਸ਼ੇੜੀਏ ਆਉਂਦੇ ਸੀ, ਫਾਸਟ ਚੱਲਦੇ ਸੀ, ਉਹਦੇ ਕਰਕੇ ਦੁਰਘਟਨਾ ਹੋਣ ਦੇ ਬਹੁਤ ਜ਼ਿਆਦਾ ਚਾਂਸ ਸੀ। ਜਦ ਦੇ ਚੌਂਕੀ ਇੰਚਾਰਜ, ਇਸ ਤੋਂ ਪਹਿਲਾਂ ਵੀ ਬਹੁਤ ਅੱਛੇ ਇੰਚਾਰਜ ਸੀ ਬਿਟਨ ਜੀ, ਉਹਨਾਂ ਨੇ ਵੀ ਬਹੁਤ ਅੱਛਾ ਸੁਧਾਰ ਕਰਕੇ ਗਏ ਨੇ। ਹੁਣ ਨਏ ਸਰ SHO ਸਾਹਿਬ ਆਏ ਨੇ, ਇਹਨਾਂ ਨੇ ਵੀ ਬਹੁਤ ਅੱਛਾ ਸੁਧਾਰ ਕੀਤਾ ਵਾ। ਜਦ ਦੇ ਸਲੇਮ ਟਾਬਰੀ ਥਾਣੇ 'ਚ ਦੋ SHO ਆਏ ਨੇ, ਇੱਕ ਇਸ ਤੋਂ ਪਹਿਲਾਂ, ਇੱਕ ਹੁਣ, ਇਹਨਾਂ ਨੇ ਬਹੁਤ ਅੱਛਾ ਸੁਧਾਰ ਕੀਤਾ ਸਲੇਮ ਟਾਬਰੀ ਦਾ।
ਅੱਛਾ, ਤਲਾਸ਼ੀ ਲਿੱਤੀ ਗਈ ਤੁਹਾਡੇ ਘਰ ਦੀ?
ਨਹੀਂ ਸਰ, ਮੇਰੀ ਤਾਂ ਟੇਲਰ ਸ਼ਾਪ ਆ, ਮੈਂ ਤਾਂ ਆਪਣੇ ਕੰਮ ਤੀਕਰ ਮਤਲਬ ਰੱਖਦਾ ਵਾਂ। ਬਾਕੀ ਜਿਹੜੇ ਨਸ਼ੇੜੀਏ ਸੀ।
ਅੱਛਾ, ਇਹ ਕਿਸ ਤਰ੍ਹਾਂ ਦੇਖਦੇ ਹੋ, ਆਮ ਆਦਮੀ ਪਾਰਟੀ ਕੀ ਸੱਤਾ ਦੇ ਵਿੱਚ ਦਿੱਲੀ ਚੋਂ ਹਾਰੀ ਹੈ ਤਾਂ ਕਰਕੇ ਇਹ ਹੋ ਰਿਹਾ?
ਨਹੀਂ ਨਹੀਂ ਸਰ, ਇਹ ਭਗਵੰਤ ਮਾਨ ਜੀ ਦਾ ਪਹਿਲਾਂ ਹੀ ਸੁਪਨਾ ਸੀ ਵੀ ਮੈਂ ਪੰਜਾਬ ਨੂੰ ਨਸ਼ਾ ਮੁਕਤ ਕਰੂੰਗਾ। ਇਹ ਭਗਵੰਤ ਮਾਨ ਦੀ ਕਿਰਪਾ ਔਰ ਮਿਹਨਤ ਆ ਔਰ ਪੰਜਾਬ ਦਾ ਅੱਛਾ ਸੁਧਾਰ ਕਰਨ ਨੇ, ਉਹਦੇ ਕਰਕੇ ਸਾਰਾ ਨਸ਼ਾ ਬੰਦ ਹੋ ਰਿਹਾ ਪੰਜਾਬ 'ਚ।
ਅੱਛਾ, ਪੀਰੂ ਬੰਦਾ ਮਹੱਲਾ ਵਿਵਾਦਾਂ 'ਚ ਰਹਿੰਦਾ ਸੀਗਾ, ਲੜਾਈਆਂ ਝਗੜਾ, ਨਸ਼ਾ, ਨਸ਼ਾ ਖੋਰੀ, ਖੋਹ ਲੁੱਟ, ਇਹਦੇ ਵਿੱਚ ਬੜਾ ਫੇਮਸ ਰਹਿੰਦਾ ਸੀ। ਹੁਣ ਲੱਗਦਾ ਕਿਤੇ ਨਾ ਕਿਤੇ ਇਹ ਦਾਗ ਮਿਟਦਾ ਹੋਇਆ ਨਜ਼ਰ ਆ ਰਿਹਾ?
ਮਹੱਲੇ ਦਾ ਪਹਿਲਾਂ ਵੀ ਥੋੜ੍ਹਾ ਜਿਹਾ ਸੁਧਾਰ ਹੈਗਾ ਸੀ, ਕੁਝ ਬੰਦੇ ਹੈਗੇ ਸੀ, ਉਹ ਇੱਥੋਂ ਹੁਣ ਪੁਲਿਸ ਨੇ ਸਾਰੇ ਚੱਕ ਲਏ ਨੇ। ਉਹ ਕਰਦੇ ਸੀ। ਉਸ ਤੋਂ ਬਾਅਦ ਅੱਛੇ ਬੰਦੇ ਵੀ ਰਹਿੰਦੇ ਆ, ਜ਼ਰੂਰੀ ਨਹੀਂ ਹੈਗਾ ਵੀ ਕੋਈ ਨਸ਼ੇ ਵਾਲਾ ਰਹਿੰਦਾ ਇੱਥੇ। ਠੀਕ ਹੈ, ਅੱਛੇ ਬੰਦੇ, ਅੱਛੇ ਫੈਮਲੀਆਂ, ਅੱਛੇ ਨੌਕਰੀਆਂ, ਸਰਕਾਰੀ ਨੌਕਰੀਆਂ ਕਰਦੇ ਨੇ। ਤੇ ਡਰ ਤਾਂ ਹੁੰਦਾ ਸੀ ਜਦੋਂ ਆਉਂਦੇ ਸੀ ਨਸ਼ੇੜੀਏ, ਫਾਸਟ ਚੱਲਦੇ ਸੀ। ਉਸ ਤੋਂ ਬਾਅਦ ਬਹੁਤ ਵਧੀਆ ਸੁਧਾਰ ਹੋਇਆ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਮਹੱਲੇ ਵਾਸੀਆਂ ਦੇ ਬਿਆਨ ਸੀਗੇ, ਦੇਖ ਸਕਦੇ ਹੋ ਮਹੱਲੇ ਵਾਸੀ ਅੱਜ ਰੌਣਕਾਂ ਦੇ ਚਿਹਰੇ ਤੇ ਰੌਣਕਾਂ ਨੇ ਤੇ ਹੁਣ ਨਸ਼ਾ ਮੁਕਤ ਹੋਇਆ ਪੰਜਾਬ, ਹੌਲੀ ਹੌਲੀ ਲੁਧਿਆਣਾ ਸ਼ਹਿਰ ਵੀ ਨਸ਼ਾ ਮੁਕਤ ਹੋ ਰਿਹਾ। ਇਹ ਜਿਹੜੇ ਮਹੱਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪੀਰੂ ਬੰਦਾ ਮਹੱਲਾ ਕਾਫੀ ਵਿਵਾਦਾਂ 'ਚ ਰਹਿੰਦਾ ਸੀਗਾ, ਕਾਫੀ ਨਸ਼ੇ ਦੇ ਮਤਲਬ ਇੱਥੇ ਰਹਿੰਦਾ ਸੀਗਾ ਕਿ ਨਸ਼ਾ ਇੱਥੇ ਜ਼ਿਆਦਾ ਵਿਕਦਾ ਵਾ। ਤੇ ਅੱਜ ਜਦ ਦੇ ਮਾਨ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ ਤੇ ਆਲ ਓਵਰ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਗਰਾਊਂਡ ਲੈਵਲ ਤੇ ਦੇਖ ਸਕਦੇ ਹੋ ਪੁਲਿਸ ਕਿਸ ਤਰ੍ਹਾਂ ਕੰਮ ਕਰ ਰਹੀ ਹੈ। ਪੁਲਿਸ ਬੜੀ ਬਾਰੀਕੀ ਦੇ ਨਾਲ ਲੋਕਾਂ ਦੇ ਕਾਂ ਛਾਣ ਰਹੀ ਹੈ, ਬਾਰੀਕੀ ਦੇ ਨਾਲ ਜਿਹੜੇ ਕੀ ਹੈ ਨਸ਼ਾ ਨੂੰ ਜਿਹੜੀ ਕੀ ਹੈ ਜੜ੍ਹਾਂ ਤੋਂ ਖਤਮ ਕਰਨਾ ਚਾਹ ਰਹੀ ਹੈ। ਹਦਾਇਤਾਂ ਦੇ ਅਨੁਸਾਰ ਆਲ ਓਵਰ ਅਧਿਕਾਰੀ ਕੰਮ ਕਰ ਰਹੇ ਨੇ। ਨਸ਼ਾ ਮੁਕਤ ਹੋਏਗਾ ਮਹਾਨਗਰ ਲੁਧਿਆਣਾ, ਆਰਾਮ ਦੇ ਨਾਲ ਵਪਾਰੀ ਕੰਮ ਕਰ ਸਕਣਗੇ, ਵਪਾਰੀ ਆ ਜਾ ਸਕਣਗੇ, ਖੋਹਾਂ ਲੁੱਟਾਂ ਵਾਲਾ ਕੋਈ ਕ੍ਰਾਈਮ ਨਹੀਂ ਹੋਏਗਾ ਇੱਥੇ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।